N R I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਕੱਪੜਾ ਵਪਾਰੀ ਦੇ ਕਤਲ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜੋ ਬੀਤੇ ਦਿਨ ਹੀ ਸੰਜੇ ਵਰਮਾ ਕਤਲਕਾਂਡ ਹੁੰਦਾ ਹੈ ਤਾਂ ਉਸ ਕਤਲਕਾਂਡ ਤੋਂ ਬਾਅਦ ਜਿਹੜਾ ਐਨਕਾਊਂਟਰ ਹੁੰਦਾ ਤਾਂ ਉਸ ਬਾਰੇ ਵੱਡਾ ਖੁਲਾਸਾ ਹੋਇਆ ਹੈ ਤੇ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਆ ਵੱਖ-ਵੱਖ ਤਰੀਕੇ ਨਾਲ ਇੱਥੇ ਜਦੋਂ ਐਨਕਾਊਂਟਰ ਕੀਤਾ ਗਿਆ ਸੀ ਤਾਂ ਐਨਕਾਊਂਟਰ ਤੋਂ ਬਾਅਦ ਵੱਖ-ਵੱਖ ਜਿਹੜਾ ਦਾਅਵਾ ਪੁਲਿਸ ਵੱਲੋਂ ਠੋਕਿਆ ਗਿਆ, ਪਰ ਉਧਰ ਹੁਣ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹ ਪੁਲਿਸ ਨੇ ਐਨਕਾਊਂਟਰ ਨਹੀਂ ਕੀਤਾ, ਸਗੋਂ ਗੈਂਗਵਾਰ 'ਚ ਮਾਰੇ ਗਏ ਨੇ ਦੋਵੇਂ ਦੋਸ਼ੀ। ਤਾਂ ਦੱਸ ਦਈਏ ਕਿ ਜਸਪ੍ਰੀਤ ਸਿੰਘ ਅਤੇ ਰਾਮ ਰਤਨ ਜੋ ਕਤਲਕਾਂਡ ਦੇ ਮੁੱਖ ਦੋਸ਼ੀ ਸੀ, ਉਹਨਾਂ ਨੂੰ ਜਦੋਂ ਪੁਲਿਸ ਰਿਕਵਰੀ ਦੇ ਲੈ ਕੇ ਰਿਕਵਰੀ ਲਈ ਜਿਹੜੇ ਆ ਸਥਾਨ ਤੇ ਲੈ ਕੇ ਜਾਂਦੀ ਆ ਤਾਂ ਉਸ ਸਥਾਨ ਤੇ ਗੈਂਗਵਾਰ ਹੁੰਦੀ ਹੈ। ਇਹ ਖੁਲਾਸਾ ਜਿਹੜਾ ਇੱਕ ਸੂਤਰ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਤੋਂ ਮਿਲੀ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇੱਕ ਪਾਸੇ ਵੱਡਾ ਦਾਅਵਾ ਠੋਕਿਆ ਗਿਆ ਸੀ ਕਿ ਗੈਂਗਸਟਰਾਂ ਦਾ ਐਨਕਾਊਂਟਰ ਕਰ ਦਿੱਤਾ, ਪਰ ਉੱਥੇ ਹੀ ਇਸ ਐਨਕਾਊਂਟਰ ਤੇ ਵੱਡੇ ਸਵਾਲ ਉਸ ਸਮੇਂ ਤੋਂ ਹੀ ਖੜੇ ਹੋ ਰਹੇ ਸੀ, ਪਰ ਹੌਲੀ ਹੌਲੀ ਇਸ ਸੰਬੰਧੀ ਜਿਹੜੀ ਜਾਣਕਾਰੀ ਹੁਣ ਸਾਹਮਣੇ ਆ ਰਹੀ ਹੈ ਕਿ ਇਹ ਐਨਕਾਊਂਟਰ ਨਹੀਂ ਹੋਇਆ, ਸਗੋਂ ਗੈਂਗਵਾਰ 'ਚ ਦੋ ਦੋਸ਼ੀ ਆ ਜਿਹੜੇ ਉਹ ਮਾਰੇ ਗਏ ਨੇ। ਤਾਂ ਇਹ ਵੱਡਾ ਜਿਹੜਾ ਖੁਲਾਸਾ ਹੋਇਆ ਐਨਕਾਊਂਟਰ ਨੂੰ ਲੈ ਕੇ, ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੋ ਬੀਤੇ ਦਿਨੀ ਅਬੋਹਰ 'ਚ ਕੱਪੜਾ ਵਪਾਰੀ ਸੰਜੇ ਵਰਮਾ ਦਾ ਜਿਹੜਾ ਕਤਲ ਹੁੰਦਾ ਹੈ ਤਾਂ ਉਸ ਤੋਂ ਬਾਅਦ ਵੱਡਾ ਦਬਾਅ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਬਣਦਾ ਹੈ ਤੇ ਪੂਰੀ ਸਿਆਸਤ ਇਸ ਕਤਲ ਦੇ ਕਾਰਨ ਗਰਮਾ ਜਾਂਦੀ ਹੈ ਕਿ ਕਿਸ ਤਰੀਕੇ ਨਾਲ ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਇੱਕ ਵਪਾਰੀ ਜਿਸ ਨੇ ਕਈ ਲੋਕਾਂ ਨੂੰ ਵਪਾਰ ਦਿੱਤਾ ਹੋਇਆ ਸੀ ਉਸ ਨੂੰ ਕਿਸ ਤਰੀਕੇ ਨਾਲ ਗੈਂਗਸਟਰਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਉੱਥੇ ਹੀ ਆਰਜੂ ਬਿਸ਼ਨੋਈ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਤੱਕ ਲਈ ਜਾਂਦੀ ਹੈ। ਤਾਂ ਅਜਿਹੇ ਵਿੱਚ ਵੱਡੇ ਸਵਾਲ ਖੜੇ ਹੋ ਰਹੇ ਸੀ, ਤਾਂ ਹੁਣ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹ ਜਿਹੜਾ ਐਨਕਾਊਂਟਰ ਪੁਲਿਸ ਵੱਲੋਂ ਦੱਸਿਆ ਗਿਆ ਸੀਗਾ ਤਾਂ ਇਹ ਐਨਕਾਊਂਟਰ ਨਹੀਂ ਸਗੋਂ ਗੈਂਗਵਾਰ 'ਚ ਮਾਰੇ ਗਏ ਨੇ। ਤਾਂ ਜਿਵੇਂ ਸੁੱਖਾ ਕਾਹਲੋਂ ਅਕਾਲੀ ਸਰਕਾਰ ਵਿੱਚ ਮਾਰਿਆ ਗਿਆ ਸੀ ਪੁਲਿਸ ਕਸਟਡੀ 'ਚ, ਤਾਂ ਉਸੇ ਤਰੀਕੇ ਨਾਲ ਇਹ ਜਿਹੜੇ ਆ ਗੈਂਗਸਟਰ ਮਾਰੇ ਗਏ ਆ ਤੇ ਇਸ ਦੇ ਚੱਲਦਿਆਂ ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਤਾਂ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਵੱਡੇ ਸਵਾਲ ਹੈ ਜਿਹੜੇ ਉਹ ਖੜੇ ਹੋਏ ਨੇ ਜੋ ਐਨਕਾਊਂਟਰ ਹੋਇਆ, ਤਾਂ ਐਨਕਾਊਂਟਰ ਨੂੰ ਲੈ ਕੇ ਜਿੱਥੇ ਪਹਿਲਾਂ ਤੋਂ ਹੀ ਕਈ ਸਵਾਲ ਉੱਠ ਰਹੇ ਸੀ ਤਾਂ ਹੁਣ ਵੱਡੇ ਖੁਲਾਸੇ ਆ ਜਿਹੜੇ ਇਸ ਐਨਕਾਊਂਟਰ 'ਚ ਸਾਹਮਣੇ ਆਏ ਨੇ ਕਿ ਇਹ ਐਨਕਾਊਂਟਰ ਆ ਜਿਹੜਾ ਪੁਲਿਸ ਨੇ ਐਨਕਾਊਂਟਰ ਨਹੀਂ ਕੀਤਾ, ਸਗੋਂ ਇਹ ਜਿਹੜਾ ਇੱਕ ਗੈਂਗਵਾਰ 'ਚ ਜਿਹੜੇ ਆ ਦੋਵੇਂ ਮੁਲਜ਼ਮ ਮਾਰੇ ਗਏ ਨੇ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਘਟਨਾ ਵਿੱਚ ਹਾਲਾਂਕਿ ਦੋ ਜਿਹੜਾ ਪੁਲਿਸ ਅਧਿਕਾਰੀ ਵੀ ਜਿਹੜਾ ਜ਼ਖਮੀ ਹੁੰਦਾ ਹੈ ਤੇ ਉਸ ਬਾਰੇ ਜਾਂਚ ਪੜਤਾਲ ਚੱਲ ਰਹੀ ਆ, ਪਰ ਕਿਤੇ ਨਾ ਕਿਤੇ ਵੱਡੇ ਸਵਾਲ ਹੈ ਜਿਹੜੇ ਉਹ ਖੜੇ ਕਰਕੇ ਰੱਖ ਦਿੱਤੇ ਨੇ ਐਨਕਾਊਂਟਰ ਨੂੰ ਲੈ ਕੇ। ਤੇ ਇਸ ਸੰਬੰਧੀ ਮੀਡੀਆ ਰਿਪੋਰਟਾਂ ਰਾਹੀਂ ਵੱਡੇ ਖੁਲਾਸੇ ਹੋਏ ਨੇ। ਮੀਡੀਆ ਰਿਪੋਰਟਾਂ ਰਾਹੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਜੋ ਐਨਕਾਊਂਟਰ ਬਾਰੇ ਦਾਅਵਾ ਠੋਕਿਆ ਗਿਆ ਸੀ, ਉਸ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਕਿ ਐਨਕਾਊਂਟਰ ਨਹੀਂ ਸਗੋਂ ਗੈਂਗਵਾਰ 'ਚ ਮਾਰੇ ਗਏ ਨੇ ਦੋਵੇਂ ਦੋਸ਼ੀ। ਤਾਂ ਜਸਪ੍ਰੀਤ ਸਿੰਘ ਅਤੇ ਜਿਹੜਾ ਕਿ ਰਾਮ ਰਤਨ ਗੈਂਗਸਟਰ ਸੀਗਾ, ਉਸ ਉਹਨਾਂ ਨੂੰ ਲੈ ਕੇ ਜੋ ਬੀਤੇ ਦਿਨ ਹੀ ਐਨਕਾਊਂਟਰ ਬਾਰੇ ਜਾਣਕਾਰੀ ਸਾਹਮਣੇ ਆਂਦੀ ਹੈ, ਤਾਂ ਉਸ ਬਾਰੇ ਇਹ ਜਾਣਕਾਰੀ ਮਿਲੀ ਹੈ ਕਿ ਐਨਕਾਊਂਟਰ ਨਹੀਂ ਹੋਇਆ ਸਗੋਂ ਗੈਂਗਵਾਰ 'ਚ ਮਾਰੇ ਗਏ ਨੇ। ਦੱਸਿਆ ਜਾ ਰਿਹਾ ਕਿ ਪੁਲਿਸ ਜਿਵੇਂ ਹੀ ਉਸ ਸਥਾਨ ਤੇ ਇਹਨਾਂ ਗੈਂਗਸਟਰਾਂ ਨੂੰ ਲੈ ਕੇ ਜਾਂਦੀ ਹੈ ਜਿੱਥੇ ਇਹਨਾਂ ਦੇ ਵੈਪਨ ਵਗੈਰਾ ਜਿਹੜੇ ਸੀਗੇ ਉਹ ਸੁੱਟੇ ਸੀਗੇ ਜਾਂ ਕੱਪੜੇ ਵਗੈਰਾ ਚੇਂਜ ਕੀਤੇ ਸੀ, ਉਸ ਥਾਂ ਤੇ ਜਦੋਂ ਸਮਾਨ ਜਿਹੜਾ ਰਿਕਵਰੀ ਕਰਨ ਦੇ ਲੈ ਕੇ ਜਾਂਦੀ ਹੈ ਪੁਲਿਸ, ਤਾਂ ਉੱਥੇ ਦੋ ਹੋਰ ਗੈਂਗਸਟਰ ਅੱਗੋਂ ਆ ਕੇ ਜਿਹੜੇ ਆ ਇਹਨਾਂ ਗੈਂਗਸਟਰਾਂ ਤੇ ਗੋਲੀਆਂ ਚਲਾ ਦਿੰਦੇ ਆ। ਇੱਥੇ ਤੱਕ ਕਿ ਪੁਲਿਸ ਨੂੰ ਵੀ ਨਿਸ਼ਾਨਾ ਬਣਾਉਣ ਦੀ ਜਿਹੜੀ ਆ ਕੋਸ਼ਿਸ਼ ਹੁੰਦੀ ਹੈ ਤੇ ਮੁੱਠ ਭੇੜ ਹੋ ਜਾਂਦੀ ਹੈ। ਤੇ ਇੱਕ ਪੁਲਿਸ ਅਧਿਕਾਰੀ ਪਰਮਜੀਤ ਸਿੰਘ ਦੱਸਿਆ ਜਾ ਰਿਹਾ, ਜਿਸ ਦੇ ਆਧਾਰ ਦੇ ਨਾਂ ਤੇ ਐਫ ਆਈ ਆਰ ਕੱਟੀ ਗਈ ਹੈ ਤੇ ਇਸ ਵਿੱਚ ਜਿਹੜਾ ਕਿ ਤਿੰਨ ਸੌ ਦੋ ਦਾ ਪਰਚਾ ਜਿਹੜਾ ਉਹ ਦਾ ਪਰਚਾ ਦਰਜ ਨਹੀਂ ਹੋਇਆ, ਸਗੋਂ ਜਿਹੜਾ ਪਰਚਾ ਤਿੰਨ ਸੌ ਦੋ ਦੇ ਨਾਂ ਤੇ ਹੀ ਦਰਜ ਕੀਤਾ ਗਿਆ, ਨਾ ਕਿ ਕਿਸੇ ਹੋਰ ਧਾਰਾ ਦੇ ਤਹਿਤ, ਕਿਉਂਕਿ ਜਿਹੜੇ ਦੋਸ਼ੀ ਇਹ ਕਤਲ ਕਰਕੇ ਫਰਾਰ ਹੋਏ ਨੇ ਉਹਨਾਂ ਦੇ ਨਾਂ ਤੇ ਇੱਕ ਐਫ ਆਈ ਆਰ ਦਰਜ ਹੋਈ ਹੈ ਤੇ ਇੱਕ ਐਫ ਆਈ ਆਰ ਸੱਤ ਜੁਲਾਈ ਨੂੰ ਦਰਜ ਹੁੰਦੀ ਹੈ ਤੇ ਦੂਜੀ ਐਫ ਆਈ ਆਰ ਅੱਠ ਜੁਲਾਈ ਨੂੰ ਜਿਹੜੀ ਆ ਥਾਣਾ ਸਿਟੀ ਵਿੱਚ ਜਿਹੜਾ ਪਰਮਜੀਤ ਸਿੰਘ ਪੁਲਿਸ ਅਧਿਕਾਰੀ ਦੱਸਿਆ ਜਾ ਰਿਹਾ, ਉਸ ਦੇ ਨਾਂ ਤੇ ਉਸ ਦੇ ਬਿਆਨਾਂ ਦੇ ਨਾਂ ਆਧਾਰ ਤੇ ਜਿਹੜੀ ਆ ਦਰਜ ਕੀਤੀ ਗਈ ਹੈ। ਤੇ ਇਸ ਐਫ ਆਈ ਆਰ 'ਚ ਵੱਡੇ ਖੁਲਾਸੇ ਹੋਏ ਨੇ ਕਿ ਜੋ ਬੀਤੇ ਦਿਨ ਹੀ ਪੁਲਿਸ ਜਿਹੜਾ ਐਨਕਾਊਂਟਰ ਦੱਸਿਆ ਗਿਆ ਸੀਗਾ ਅਤੇ ਡੀ ਆਈ ਜੀ ਸਾਹਿਬ ਵੱਲੋਂ ਵੱਡੇ ਇਸ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਸੀ, ਪਰ ਇਹ ਐਨਕਾਊਂਟਰ ਨਹੀਂ ਸਗੋਂ ਗੈਂਗਵਾਰ ਹੋਈ ਸੀ। ਤਾਂ ਸੁੱਖਾ ਕਾਹਲੋਂ ਸੁੱਖਾ ਕਾਹਲੋਂ ਤੋਂ ਬਾਅਦ ਇਹ ਸਭ ਤੋਂ ਵੱਡੀ ਜਿਹੜੀ ਆ ਗੈਂਗਵਾਰ ਸਾਹਮਣੇ ਆਈ ਆ ਕਿ ਪੁਲਿਸ ਕਸਟਡੀ 'ਚ ਦੋ ਜਿਹੜੇ ਆ ਗੈਂਗਸਟਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਤਰੀਕੇ ਨਾਲ ਇਸ ਮਾਮਲੇ ਦੀ ਹਾਲਾਂਕਿ ਜਾਂਚ ਚੱਲ ਰਹੀ ਹੈ, ਇੱਥੋਂ ਤੱਕ ਕਿ ਇਸ ਘਟਨਾ ਦਰਮਿਆਨ ਦੋ ਪੁਲਿਸ ਮੁਲਾਜ਼ਮ ਵੀ ਜਿਹੜੇ ਆ ਦੱਸਿਆ ਜਾ ਰਿਹਾ ਕਿ ਜ਼ਖਮੀ ਹੋਏ ਸੀ, ਇੱਕ ਦੇ ਜਿਹੜਾ ਕਿ ਗੋਲੀ ਤੱਕ ਵੱਜ ਗਈ ਸੀ। ਤੇ ਉੱਧਰ ਜੇਕਰ ਦੇਖਿਆ ਜਾਵੇ ਕਿ ਇਸ ਦਿਨ ਜਾਂ ਇਸ ਕਤਲਕਾਂਡ ਦੌਰਾਨ ਇੱਕ ਕਤਲ ਨਹੀਂ ਸਗੋਂ ਤਿੰਨ ਕਤਲ ਹੋਏ ਨੇ, ਜਿਸ ਵਿੱਚ ਕਿ ਇੱਕ ਕੱਪੜਾ ਵਪਾਰੀ ਦਾ ਕਤਲ ਹੋਇਆ, ਦੂਜੇ ਪਾਸੇ ਉਹ ਗੈਂਗਸਟਰ ਜਾਂ ਉਹ ਮੁਲਜ਼ਮ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ ਉਹਨਾਂ ਦਾ ਕਤਲ ਹੋਇਆ। ਤਾਂ ਇਸ ਨੂੰ ਲੈ ਕੇ ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ ਵਿੱਚ ਹੋਰ ਕੀ ਕੁਝ ਸਾਹਮਣੇ ਆਏਗਾ, ਪਰ ਕਿਤੇ ਨਾ ਕਿਤੇ ਜੋ ਪੁਲਿਸ ਐਨਕਾਊਂਟਰ ਦੱਸਿਆ ਜਾ ਰਿਹਾ ਸੀ ਉਸ ਬਾਰੇ ਵੱਡਾ ਖੁਲਾਸਾ ਹੋਇਆ ਕਿ ਪੁਲਿਸ ਕਸਟਡੀ ਵਿੱਚ ਦੋ ਗੈਂਗਸਟਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ।